ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਰੀਨਾ ਧੀਮਾਨ ਤੇ ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਕਿਸੇ ਨੇ ਸੱਚ ਹੀ ਕਿਹਾ ਕਿ ਜਦੋਂ ਇਨਸਾਨ ਝੂਠ ਬੋਲਣ ਲੱਗ ਜਾਂਦਾ ਤਾਂ ਉਸਦਾ ਸਾਰਾ ਕੰਮਕਾਰ ਠੱਪ ਹੋ ਜਾਂਦਾ ਤੇ ਬਰਬਾਦੀ ਦੇ ਰਾਹ ਦੇ ਉੱਤੇ ਆ ਜਾਂਦਾ ਹੈ, ਕਿਉਂਕਿ ਕਦੇ ਨਾ ਕਦੇ ਝੂਠ ਤਾਂ ਫੜਿਆ ਜਾਂਦਾ। ਬੇਸ਼ੱਕ ਝੂਠ ਦੇ ਕਹਿ ਦਿੰਦੇ ਨੇ ਕਿ ਝੂਠ ਦੇ ਜਿਹੜੇ ਕਿ ਪੈਰ ਉਹ ਨਹੀਂ ਹੁੰਦੇ, ਪਰ ਝੂਠ ਫੜਿਆ ਜ਼ਰੂਰ ਜਾਂਦਾ ਹੈ। ਤਾਂ ਜਦੋਂ ਝੂਠ ਫੜਿਆ ਜਾਂਦਾ ਤਾਂ ਫਿਰ ਉਹ ਸਾਰੇ ਲੋਕਾਂ ਦੇ ਨਜ਼ਰਾਂ ਦੇ ਵਿੱਚੋਂ ਕਿਵੇਂ ਡਿੱਗ ਜਾਂਦਾ, ਇਹ ਤੁਹਾਨੂੰ ਤਸਵੀਰ ਦਿਖਾਉਣੇ ਆ ਸਕਰੀਨ ਤੇ ਚੱਲ ਰਹੀ ਚਾਹ ਵਾਲੀ ਕੁੜੀ ਦੀ। ਕਦੇ ਇਸ ਦੀ ਚਾਹ ਵਾਲੀ ਰੇਹੜੀ ਦੇ ਉੱਤੇ ਲੋਕਾਂ ਦੀ ਭੀੜ ਜਮੀ ਰਹਿੰਦੀ ਸੀ ਅਤੇ ਲੋਕ ਇਹਦੀ ਚਾਹ ਪੀਣ ਜ਼ਰੂਰ ਆਉਂਦੇ ਸੀ, ਜਿਹਦੇ ਚੱਲਦੇ ਚੰਗੀ ਕਮਾਈ ਵੀ ਇਹ ਕੁੜੀ ਜਿਹੜੀ ਕਿ ਕਰ ਲੈਂਦੀ ਸੀ। ਪਰ ਜਦੋਂ ਇਸਦਾ ਝੂਠ ਫੜਿਆ ਜਾਂਦਾ, ਉਸ ਤੋਂ ਬਾਅਦ ਇਹ ਲੋਕਾਂ ਦੇ ਦਿਲਾਂ ਤੋਂ, ਮਨਾਂ ਤੋਂ ਲਹਿ ਜਾਂਦੀ ਹੈ। ਹਾਲਾਂਕਿ ਜਦੋਂ ਇਸ ਦੀ ਹਮਦਰਦੀ ਦੇਖੀ, ਉਦੋਂ ਅਨੇਕਾਂ ਲੋਕ ਇਸ ਦੇ ਹੱਕ ਦੇ ਵਿੱਚ ਨਿੱਤਰੇ ਸਨ। ਲੋਕਾਂ ਨੇ 20,000, ਕਿਸੇ ਨੇ 50,000, ਇੱਥੋਂ ਤੱਕ ਕਿ ਸਮਾਜ ਸੇਵੀ ਮਨਦੀਪ ਮੰਨਾ ਦੇ ਵੱਲੋਂ 1 ਲੱਖ ਰੁਪਏ ਤੱਕ ਇਸ ਨੂੰ ਜਿਹੜਾ ਕਿ ਮਦਦ ਦਿੱਤੀ ਗਈ। ਤਾਂ ਕਾਫੀ ਲੋਕਾਂ ਨੇ ਜਿਹੜੀ ਕਿ ਇਸ ਦੀ ਸਹਾਇਤਾ ਕੀਤੀ ਗਈ ਸੀ ਇਸ ਦੀ ਹਮਦਰਦੀ ਨੂੰ ਦੇਖਦੇ ਹੋਏ, ਕਿਉਂਕਿ ਜਦੋਂ ਇਸ ਨੇ ਦੱਸਿਆ ਸੀ ਕਿ ਉਹਦਾ ਪਿਓ ਮਰ ਚੁੱਕਿਆ, ਉਹ ਮਾਵਾਂ ਧੀਆਂ ਇੱਥੇ ਚਾਹ ਵਾਲੀ ਰੇਹੜੀ ਲਗਾ ਕੇ ਜਿਹੜੇ ਕਿ ਘਰ ਦਾ ਗੁਜ਼ਾਰਾ ਕਰਦੀਆਂ ਨੇ। ਤਾਂ ਜਦੋਂ ਇਹਦਾ ਸੱਚ ਸਾਹਮਣੇ ਆਉਂਦਾ, ਗੁਰਪ੍ਰੀਤ ਸਿੰਘ ਰੰਧਾਵਾ ਜੀ ਦੇ ਵੱਲੋਂ ਜਦੋਂ ਇਸ ਪੂਰੇ ਮਾਮਲੇ ਦੀ ਸੱਚਾਈ ਪੇਸ਼ ਕੀਤੀ, ਇਸ ਦੇ ਪਿਓ ਦੇ ਨਾਲ ਗੱਲਬਾਤ ਕੀਤੀ, ਤਾਂ ਫਿਰ ਇਸ ਕੁੜੀ ਦਾ ਪਰਦਾਫਾਸ਼ ਜਿਹੜਾ ਕਿ ਉਹ ਸਾਹਮਣੇ ਹੋਇਆ ਸੀ, ਜਿਸ ਤੋਂ ਬਾਅਦ ਇਸ ਦੀ ਹੁਣ ਜਿਹੜੀ ਤਸਵੀਰ ਹੈ ਉਹ ਲਗਾਤਾਰ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋ ਰਹੀ ਹੈ। ਇਹ ਜਿਹੜੀ ਤਸਵੀਰ ਹੈ ਲੜਕੀ ਦੇ ਵੱਲੋਂ ਖੁਦ ਜਿਹੜੀ ਕਿ ਸ਼ੇਅਰ ਕੀਤੀ ਗਈ ਹੈ। ਕਿੱਥੇ ਤਾਂ ਇਸ ਦੀ ਰੇਹੜੀ ਦੇ ਉੱਤੇ ਲੋਕਾਂ ਦੀ ਭੀੜ ਲੱਗੀ ਰਹਿੰਦੀ ਸੀ, ਪਰ ਅੱਜ ਇਸ ਲੜਕੀ ਦੀ ਚਾਹ ਵਾਲੀ ਰੇਹੜੀ ਦੇ ਉੱਤੇ ਕੋਈ ਵੀ ਜਿਹੜਾ ਚਾਹ ਪੀਣ ਨਹੀਂ ਆ ਰਿਹਾ, ਜਿਸ ਦੇ ਚੱਲਦੇ ਇਹ ਲੜਕੀ ਹੈ ਜਿਹੜੀ ਉਹ ਇਕੱਲੀ ਹੀ ਆਪਣੇ ਮੇਜ਼ ਦੇ ਉੱਤੇ ਬੈਠੀ ਹੈ, ਜਿਸ ਦੇ ਵੱਲੋਂ ਫੋਟੋ ਸਾਂਝੀ ਕੀਤੀ ਗਈ ਹੈ। ਤੁਸੀਂ ਵੀ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਜਿਹੜੀ ਰੇਹੜੀ ਦੇ ਉੱਤੇ, ਚਾਹ ਵਾਲੀ ਰੇਹੜੀ ਦੇ ਉੱਤੇ ਲੋਕਾਂ ਦੀ ਭੀੜ ਜਮੀ ਰਹਿੰਦੀ ਸੀ, ਹਰ ਕੋਈ ਆਉਂਦਾ ਜਾਂਦਾ, ਜਿਹੜਾ ਹਮਦਰਦੀ ਵੀ ਜਤਾਉਂਦਾ ਸੀ ਤੇ ਦੂਜੇ ਪਾਸੇ ਦੀ ਚਾਹ ਵੀ ਪੀ ਕੇ ਜਾਂਦਾ ਸੀ, ਪਰ ਅੱਜ ਇਹ ਇਕੱਲੀ ਉਡੀਕ ਰਹੀ ਹੈ। ਬਿਊਰੋ ਰਿਪੋਰਟ ਅੱਖਾਂ, ਬਿਊਰੋ ਰਿਪੋਰਟ, chankata news.